ਕਰੀਏ ਤੇ
ਦਾਦਾਗਿਰੀ, ਇਹ Dharmendra ਦੀ ਇੱਕ ਫਿਲਮ ਵੀ ਸੀ ਦਾਦਾਗਿਰੀ, ਪਤਾ ਤੁਹਾਨੂੰ?
ਜੀ ਨਹੀਂ, ਮੈਨੂੰ ਦਾਦਾਗਿਰੀ ਸ਼ਬਦ ਦਾ ਪਤਾ, ਫਿਲਮ ਦਾ ਨਹੀਂ ਪਤਾ।
Dharmendra ਦੀ ਦਾਦਾਗਿਰੀ ਫਿਲਮ ਸੀ ਸ਼ਾਇਦ ਇੱਕ Dharmendra ਦੀ। Dharmendra ਦੀਆਂ ਫਿਲਮਾਂ ਦੇ ਨਾ ਨਾਂ ਬੜੇ ਅਜੀਬ ਸੀ, ਨਾਕੇਬੰਦੀ, ਨਾਕੇਬੰਦੀ ਵੀ ਫਿਲਮ ਸੀ ਉਹਦੀ, ਨਾਕਾਬੰਦੀ ਕੁਛ ਐਸਾ।
ਹੂੰ। ਕਿਆ ਬਾਤ ਜੀ।
ਬੜੇ ਫਿਲਮਾਂ ਦੇ ਨਾਮ ਬੜੇ, ਪੱਥਰ ਕੇ ਫੂਲ ਕੁਛ ਇਸ ਤਰ੍ਹਾਂ ਫਿਲਮ ਸੀ।
ਹੂੰ।
ਮੈਂ Dharmendra ਦੀ ਉਹ ਫਿਲਮ ਦੇਖੀ ਤੇ ਬੜਾ ਜ਼ਬਰਦਸਤ ਰੋਲ ਸੀ ਉਹਦੇ 'ਚ, ਡਾਕੂ ਹੁੰਦੇ ਸ਼ਾਇਦ। ਤੇ ਮਤਲਬ ਜੇ ਆਪਾਂ ਦੇਖੀਏ ਤੇ ਹੁਣ ਤੇ ਇੱਦਾਂ ਦੇ ਨਾਂ ਜਿਹੜੇ ਉਹ ਘੱਟ ਹੀ ਫਿਲਮਾਂ ਦੇ ਵੇਖਣ ਨੂੰ ਮਿਲਦੇ, ਹੁਣ ਤੇ ਸਿੱਧਾ ਡੀ ਕੰਪਨੀ, ਸੀ ਕੰਪਨੀ ਤੇ ਫਲਾਂ ਕੰਪਨੀ।
<laughs> ਜੀ ਜੀ ਬਿਲਕੁਲ ਬਿਲਕੁਲ। ਮਿੰਟੂ ਜੀ, ਮਾੜੀ ਜੀ ਗੱਲ ਕ੍ਰਿਕਟ ਨਾਲ ਜੁੜੀ ਹੋਈ ਦੱਸ ਦਿਓ ਤੇ ਫਿਰ ਆਪਾਂ ਨੂੰ ਦੁਬਾਰੇ ਨਾ ਇਸ ਗੱਲ ਤੇ ਆਉਣਾ ਪੈਣਾ।
ਹਾਂ, ਮੈਂ ਸੁਰਕੜੇ 'ਚ ਵੀ ਲਾਈ ਜਾਂਦਾ ਜੀ, ਦਾਦਾਗਿਰੀ ਵੀ ਸੀ ਤੇ ਨਾਕਾਬੰਦੀ ਵੀ ਸੀ, ਵੇਖ ਲਓ।
ਆ ਉਹ ਵੀ ਤੁਸੀਂ ਲਾਓ। <laughs> ਵੇਖੋ ਜੀ।
ਮੈਂ ਦੇਖੀਆਂ ਹੋਈਆਂ ਫਿਲਮਾਂ ਬਹੁਤ ਦੇਖੀਆਂ, Dharmendra ਦੀਆਂ ਫਿਲਮਾਂ ਬਹੁਤ ਦੇਖੀਆਂ ਬਈ।
ਹੂੰ।
ਮੈਂ Dharmendra ਦੀਆਂ ਨਾ ਕੱਲ, ਚਲੋ ਗੱਲਾਂ 'ਚੋਂ ਗੱਲ ਨਿਕਲੀ ਸੁਖਮ ਸਾਹਿਬ, ਫਿਲਮਾਂ ਦੀ ਉਸ ਵੇਲੇ ਫੀਸ ਦੇਖੀ ਜਦੋਂ ਸੱਤਰਵੇਂ 'ਚ ਸੀਤਾ ਔਰ ਗੀਤਾ, ਇਹ ਸਾਰੀਆਂ ਫਿਲਮਾਂ ਮੈਂ ਦੇਖੀਆਂ ਹੋਈਆਂ ਨੇ।
ਜੀ।
ਤੇ ਉਹਨਾਂ ਸਮਿਆਂ 'ਚ ਲੱਖਾਂ 'ਚ ਫੀਸ ਸੀਗੀ Dharmendra ਦੀ, ਲੱਖਾਂ 'ਚ, ਜਦੋਂ ਮੈਨੂੰ ਲੱਗਦਾ ਆਪਣੇ ਕੁਛ ਹਜ਼ਾਰ ਨੂੰ ਕਿੱਲਾ ਪੈਲੀ ਆ ਜਾਂਦੀ ਹੋਣੀ।
ਲੱਖਾਂ। ਹੂੰ ਹੂੰ।
ਤੇ ਲੱਖਾਂ ਦੀ ਫੀਸ ਲੈ ਕੇ ਤੇ ਕਰੋੜਾਂ ਦਾ ਬਿਜ਼ਨਸ ਉਹਨਾਂ ਟਾਈਮਾਂ 'ਚ Dharmendra ਕਰਕੇ ਦਿੰਦਾ ਸੀਗਾ ਫਿਲਮਾਂ ਦਾ।
ਕਿਆ ਬਾਤ ਹੈ, ਫੇਰ ਹੀ ਸੀ।
ਵੀ ਲੱਖਾਂ ਦੀ ਫੀਸ ਤੇ ਕਰੋੜਾਂ ਦੀ ਬਚਤ ਵੀ, ਮਤਲਬ ਕਿ ਜਿਹੜੀ ਬਾਕਸ ਆਫਿਸ ਦੀ ਕਮਾਈ ਸੀ, ਮੰਨ ਲਓ ਕੋਈ ਕਰੋੜ ਦੋ ਕਰੋੜ 'ਚ ਫਿਲਮ ਬਣੀ ਤਾਂ ਵੀਹ ਕਰੋੜ ਤੱਕ ਜਾਂਦੀ ਸੀ ਉਹਨਾਂ ਟਾਈਮਾਂ 'ਚ।
ਹੂੰ। ਕਿਆ ਬਾਤ।
ਮੈਂ ਕਲੈਕਸ਼ਨ ਕਰ, ਮੇਰਾ ਨਾ ਮਤਲਬ ਕਿ ਦਿਮਾਗ ਪੁੱਠਾ ਹੀ ਆ, ਸੱਟ ਕੇ ਜਾਂਦਾ ਮੇਰਾ ਦਿਮਾਗ, ਮੈਨੂੰ ਦੇਖਣ ਲੱਗ ਜਾਂਦਾ ਯਾਰ ਕਿ ਉਸ ਟਾਈਮ Dharmendra 'ਚ ਕਿੰਨੀ ਇਨਵੈਸਟਮੈਂਟ ਕਰ ਰਹੇ ਸੀ ਲੋਕ, ਕਿੰਨੀ ਇਹ ਬੰਦੇ ਨੂੰ ਦੌਲਤ ਵਧਾ ਕੇ ਦੇ ਰਿਹਾ ਸੀ। ਵੀ Dharmendra ਐਵੇਂ ਥੋੜ੍ਹੀ ਰਾਤ। ਸਰ ਉਨਾਨਵੇਂ ਦੇ ਵਿੱਚ ਇੱਕ ਇੰਟਰਵਿਊ ਕੀਤੀ ਸੀ, ਬੜੀ ਪ੍ਰਸਿੱਧ ਇੰਟਰਵਿਊ ਆ, ਕਿਤੇ ਤੁਹਾਨੂੰ YouTube ਤੇ ਮਿਲ ਜਾਵੇ। ਉਹਦੇ 'ਚ ਸੈਂਡੋ ਪਾਈ ਹੋਈ ਆ Dharmendra ਨੇ। ਹੁਣ ਮੈਨੂੰ ਮਾੜਾ ਜਿਹਾ ਜੋਸ਼ 'ਚ ਆ ਲੈਣ ਦਿਓ।
ਜੀ।
ਆਹ ਡੋਲੇ ਉਨਾਨਵੇਂ 'ਚ ਤੁਸੀਂ ਹਿਸਾਬ ਲਾ ਲਓ, ਪੈਂਤੀ 'ਚ ਬੰਦੇ ਦਾ ਜਨਮ ਹੈ ਤੇ ਉਨਾਨਵੇਂ 'ਚ ਉਸ ਟਾਈਮ ਪੰਜਾਬੀ 'ਚ ਆ ਉਹ ਇੰਟਰਵਿਊ ਹੈ, ਸ਼ਾਇਦ ਬੰਬੇ ਦੀ ਹੈ।
ਹੂੰ। ਜੀ।
ਤਾਂ ਮਤਲਬ ਕਿ ਸੈਂਡੋ ਪਾਈ ਆ ਤੇ Dharmendra ਬੈਠਾ ਡੋਲੇ ਕੱਢ ਕੇ ਅਸਮਾ ਖੜਾਂਗੋ।
ਹੂੰ।
ਤੇ ਉਸ ਟਾਈਮ ਤੱਕ ਸ਼ਾਇਦ ਤਿੰਨ ਸੌ ਫਿਲਮ ਕਰ ਚੁੱਕਾ ਸੀ Dharmendra ਉਨਾਨਵੇਂ 'ਚ।
ਕਿਆ ਬਾਤ।
ਉਹ ਐਂਕਰ ਦੱਸ ਰਿਹਾ ਕਿ ਹੁਣ ਤੱਕ ਤੁਸੀਂ ਉਨਾਨਵੇਂ ਤੱਕ ਯਾਨੀ ਤਿੰਨ ਸੌ ਫਿਲਮਾਂ ਕਰ ਚੁੱਕੇ ਹੋ। ਕਮਾਲ ਦੀ ਗੱਲ ਹੈ ਯਾਰ, ਤੁਹਾਡੇ ਜਨਮ ਤੋਂ ਪਹਿਲਾਂ ਟ੍ਰਿਪਲ ਸੈਂਚੁਰੀ ਮਾਰ ਚੁੱਕਾ ਸੀ ਫਿਲਮਾਂ ਦੀ, ਤਾਂ ਤੁਸੀਂ ਹਿਸਾਬ ਲਾ ਲਓ।
ਮੇਰੇ ਤਾਂ ਜਨਮ ਤੋਂ ਪਹਿਲਾਂ ਹੀ ਹੈ। <laughs> ਕਿਆ ਬਾਤ। ਹੂੰ।